ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ ਕਣਕ ਵੱਲ ਗੇੜਾ ਮਾਰਨ, ਤੇ ਕਿਉਂਕਿ ਕਣਕ ਨੂੰ ਪਾਣੀ ਆਪਾਂ ਨੇ ਲਾਤਾ, ਦੂਜਾ ਪਾਣੀ ਕਿਸਾਨ ਵੀਰੋ ਇਸ ਵਾਰ ਹੁਣ ਲੱਗਿਆ ਹੈਗਾ। ਪਹਿਲਾਂ ਆਪਾਂ ਅੱਗੇ ਇਹ ਆਪਣੇ ਵਾਹਣਾਂ ਦੇ ਵਿੱਚ ਬਹੁਤ ਅਗੇਤਾ ਪਾਣੀ ਲੱਗ ਜਾਂਦਾ ਦੂਜਾ, ਪਰ ਐਤਕੀ ਮੀਂਹ ਪੈਣ ਕਰਕੇ ਪਾਣੀ ਲੇਟ ਹੋ ਗਿਆ। ਤੇ ਕਣਕਾਂ ਤਕਰੀਬਨ ਹੁਣ ਨੂੰ ਇਹ ਆਪਣੇ ਖੇਤ ਚਾਰ ਚਾਰ ਪਾਣੀ ਵੀ ਕਈ ਵਾਰ ਲੈ ਜਾਂਦੇ ਨੇਗੇ, ਜੇ ਜ਼ਿਆਦਾ ਧੁੱਪ ਪਵੇ ਤਕਰੀਬਨ ਤਿੰਨ ਤਾਂ ਲੈ ਹੀ ਜਾਂਦੇ ਨੇ, ਪਰ ਇਸ ਵਾਰ ਅਜੇ ਦੂਜਾ ਪਾਣੀ ਲੱਗਿਆ। ਤੇ ਆਹ ਕਿਸਾਨ ਵੀਰੋ ਆਪਣੀ ਤਿੰਨ ਸੌ ਸਤਾਈ ਦਾ ਪਲਾਟ ਆ, ਇਹ ਦੇ ਦੋ ਏਕੜ ਦਾ ਜਿੱਦਾਂ ਆਪਾਂ ਕਹੀਏ ਪਲਾਟ ਆਪਣਾ। ਬਹੁਤ ਜ਼ਿਆਦਾ ਸੋਹਣੀ ਕਣਕ ਆ ਕਿਸਾਨ ਵੀਰੋ, ਇਹ ਇੰਨੀ ਕੁ ਜ਼ਿਆਦਾ ਸੋਹਣੀ ਆ ਵੀ ਇਹਦੀ ਗਰੋਥ ਹੀ ਬਹੁਤ ਜ਼ਿਆਦਾ ਆ ਆਮ ਕਣਕਾਂ ਨਾਲੋਂ। ਇਹੀ ਚੀਜ਼ ਕਿਸਾਨ ਵੀਰੋ ਮੈਂ ਨੋਟ ਕਰੀ ਅੱਠ ਸੌ ਛੱਬੀ ਦੇ ਵਿੱਚ, ਜਿੱਦਾਂ ਕਈ ਕਣਕਾਂ ਨਾ ਗਰੋਥ ਕਰਦੀਆਂ ਨਹੀਂ ਹੁੰਦੀਆਂ, ਵੀ ਅੱਠ ਸੌ ਛੱਬੀ ਕਣਕ ਵੀ ਜਿੱਦਾਂ ਆਪਾਂ ਕਹੀਏ ਪੂਰੀ ਟੌਪ ਦਾ ਬੀਜ ਆ ਵੀਰੇ, ਇੰਨੀ ਜ਼ਿਆਦਾ ਵਧੀਆ ਗਰੋਥ ਮੈਂ ਨਹੀਂ ਦੇਖਣੀ ਕਿਸੇ ਕਣਕ ਦੀ ਇੰਨੇ ਥੋੜੇ ਸਮੇਂ ਦੇ ਵਿੱਚ। ਬਹੁਤ ਜ਼ਿਆਦਾ ਵਧੀਆ ਬੀਜ ਆ ਇਹ ਜਿਹੜਾ ਆਪਾਂ ਨੂੰ ਯੂਨੀਵਰਸਿਟੀ ਨੇ ਦਿੱਤਾ। ਬਾਕੀ ਕਿਸਾਨ ਵੀਰੋ ਪਤਾ ਲੱਗਦਾ ਹੁੰਦਾ ਝਾੜ ਤੇ, ਖੈਰ ਝਾੜ ਤਾਂ ਕਿਸਾਨ ਵੀਰੋ ਵਧੀਆ ਹੀ ਰਹਿਣਗੇ ਜਦੋਂ ਆਪਾਂ ਮਿਹਨਤ ਕਰਦੇ ਹਾਂ ਨਾ, ਕਿਉਂਕਿ ਇਸ ਵਾਰ ਥੋੜਾ ਜਿਹਾ ਮੈਂ ਕਣਕ ਦੇ ਵੱਲ ਆਲੂਆਂ ਕੰਨੀ ਧਿਆਨ ਆਪਣਾ ਥੋੜਾ ਜ਼ਿਆਦਾ ਰਿਹਾ ਗਾ, ਕਣਕਾਂ ਦੇ ਕਣਕ ਦੇ ਵੱਲ ਆਪਣਾ ਥੋੜਾ ਧਿਆਨ ਐਤਕੀ ਘੱਟ ਹੋਇਆ, ਕਿਉਂਕਿ ਕਣਕ ਤੇ ਜ਼ਿਆਦਾ ਆਪਾਂ ਨੂੰ ਧਿਆਨ ਦੇਣ ਦੀ ਲੋੜ ਤਾਂ ਨਹੀਂ ਪਈ। ਪਹਿਲਾਂ ਪਾਣੀ ਦਿੱਤਾ ਸੀ, ਪਾਣੀ ਦੇਣ ਸਾਰ ਥੋੜੇ ਟਾਈਮ ਬਾਅਦ ਮੀਂਹ ਪੈ ਗਿਆ। ਮੀਂਹ ਦੇ ਨਾਲ ਆਪਣੀ ਕਣਕ ਨੂੰ ਤਕਰੀਬਨ ਰੇਹ ਪੂਰੇ ਹੋ ਗਏ। ਤੇ ਸਪਰੇਅ ਆਪਾਂ ਇੱਕ ਕੋਰ ਤੇ ਕਰਤੀ ਸੀ ਮੈਗਨੀਜ਼ ਦੀ, ਇੱਕ ਮੈਗਨੀਸ਼ੀਅਮ ਤੇ ਮੈਗਨੀਜ਼ ਤੇ ਜ਼ਿੰਕ ਸਲਫੇਟ ਇੱਕੀ ਪਰਸੈਂਟ, ਇਹ ਆਪਾਂ ਕਿਸਾਨ ਵੀਰੋ ਬਾਅਦ ਦੇ ਵਿੱਚ ਕਰਤਾ ਸੀ ਪਹਿਲੇ ਪਾਣੀ ਤੋਂ ਬਾਅਦ। ਗੁੱਲੀ ਡੰਡਾ ਕਿਸਾਨ ਵੀਰੋ ਆਪਣੇ ਖੇਤ ਦੇ ਵਿੱਚ ਹੁੰਦਾ ਹੀ ਨਹੀਂ, ਇਹਦੇ 'ਚ ਆਪਾਂ ਸਪਰੇਅ ਕਰੀਏ ਨਹੀਂ। ਤੇ ਕੋਈ ਜਿੱਦਾਂ ਆਪਾਂ ਕਹਿ ਦਈਏ ਟੂ ਫੋਰ ਡੀ ਵਗੈਰਾ ਦੀ ਵੀ ਆਪਾਂ ਨੇ ਸਪਰੇਅ ਨਹੀਂ ਕਰੀ ਇਹਦੇ ਤੇ, ਕਿਉਂਕਿ ਵਾਹੁਣ ਦੇ ਨਾਲ ਆਪਣੇ ਤਿੰਨ ਚਾਰ ਸਾਲ ਦੇ ਵਿੱਚ ਤਕਰੀਬਨ ਸਾਰੀ ਨਦੀਨਾ ਜਿਹੜਾ ਖਤਮ ਹੋ ਚੁੱਕਿਆ ਵਾਹਣ ਦੇ ਵਿੱਚੋਂ। ਬਾਕੀ ਕਿਸਾਨ ਵੀਰੋ ਕਣਕਾਂ ਸਾਰੇ ਕਿਸਾਨ ਵੀਰਾਂ ਦੀ ਵਧੀਆ ਖੜੀਆਂ ਨੇਗੀਆਂ, ਕਿਉਂਕਿ ਮੌਸਮ ਹੁਣ ਤੱਕ ਕਣਕਾਂ ਦੇ ਪ੍ਰਤੀ ਅਨੁਕੂਲ ਹੀ ਰਿਹਾ ਗਾ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ, ਵਧੀਆ ਹੀ ਝਾੜ ਰਹਿਣ ਦੀ ਉਮੀਦ ਹੈ ਜਿਵੇਂ ਕਣਕਾਂ ਖੜੀਆਂ ਨੇ। ਤੇ ਬਾਕੀ ਜਿਹੜੀਆਂ ਕਿਸਾਨ ਵੀਰਾਂ ਨੇ ਸਪਰੇਹਾਂ ਵਗੈਰਾ ਵਧੀਆ ਕਰਦੇ ਨੇ, ਉਹਨਾਂ ਦਾ ਝਾੜ ਤਾਂ ਤਕਰੀਬਨ ਵਧੀਆ ਹੀ ਰਹਿੰਦਾ, ਕਿਉਂਕਿ ਵੀਰੇ ਕੋਈ ਵੀ ਸਪਰੇਅ ਆ ਕੋਈ ਨਾ ਕੋਈ ਰਿਜ਼ਲਟ ਉਹ ਜ਼ਰੂਰ ਦਿੰਦੀ ਆ।
ਤੇ ਬਾਕੀ ਕਿਸਾਨ ਵੀਰੋ, ਤੁਸੀਂ ਕਮੈਂਟ ਦੇ ਵਿੱਚ ਜਰੂਰ ਦੱਸਿਓ ਤੁਹਾਡੇ ਲਵੇ ਕਿਹੜਾ ਕਿਹੜਾ ਬੀਜ ਲੱਗਿਆ ਹੋਇਆ ਤੇ ਕਿਵੇਂ ਖੜਾ। ਤਕਰੀਬਨ ਆਪਣੇ ਲਵੇ ਵੀਰੇ ਅੱਠ ਸੌ ਛੱਬੀ, ਤਿੰਨ ਸੌ ਸਤਾਈ, ਦੋ ਸੌ ਬਾਈ ਤੇ ਬਰਬਟ, ਇਹ ਕਣਕਾਂ ਲੱਗੀਆਂ ਹੋਈਆਂ ਨੇ ਕਿਸਾਨ ਵੀਰੋ। ਸਤਾਸੀ ਇਸ ਵਾਰ ਆਪਾਂ ਤਾਂ ਨਹੀਂ ਲਾਈ ਕਿਉਂਕਿ ਪਿਛਲੇ ਸਾਲ ਥੋੜਾ ਜਿਹਾ ਗਿਰਨ ਦੀ ਸਮੱਸਿਆ ਜ਼ਿਆਦਾ ਆ ਗਈ ਸੀ। ਵਾਹ ਬੂ ਕੇ ਕਿਸਾਨ ਵੀਰੋ ਕਣਕ ਆ ਜਿਹੜੀ ਸਤਾਸੀ ਕਾਮਯਾਬ ਮੈਨੂੰ ਲੱਗੀ ਨਹੀਂ, ਜ਼ੀਰੋ ਡਰਿਲ ਨਾਲ ਕਾਮਯਾਬ ਹੈਗੀ ਆ ਕਣਕ ਉਹ। ਤੇ ਬਾਕੀ ਦੋ ਸੌ ਬਾਈ ਤਕਰੀਬਨ ਤੁਹਾਨੂੰ ਪਤਾ ਹੁਣ ਆਪਣੇ ਵਧੀਆ ਹੀ ਰਹੀ ਹੈਗੀ, ਤਿੰਨ ਚਾਰ ਸਾਲ ਤੋਂ ਲਾਉਣੇ ਆ ਰਹੇ ਆ। ਤੇ ਆਹ ਕਣਕਾਂ ਵੀ ਕਿਸਾਨ ਵੀਰੋ ਦਿਲਾਂ ਤੇ ਜਿੱਦਾਂ ਆਪਾਂ ਕਹਿ ਦਈਏ ਰਾਜ ਕਰਨ ਵਾਲੇ ਬੀਜ ਲੱਗਦੇ ਨੇ। ਬਾਕੀ ਜਿਵੇਂ ਹੁਣ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਇਹਨਾਂ ਨੇ ਝਾੜ ਦਿੱਤੇ ਨੇ, ਜੇ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਕਣਕਾਂ ਇਹ ਝਾੜ ਦਿੰਦੀਆਂ ਰਹੀਆਂ ਤਾਂ ਬਹੁਤ ਜ਼ਿਆਦਾ ਕਿਸਾਨ ਵੀਰੋ ਇਹ ਜਿਹੜੀ ਕਣਕਾਂ ਨੇ ਵੱਡੇ ਰਕਬੇ ਦੇ ਵਿੱਚ ਲੱਗਣਗੀਆਂ। ਤੇ ਕਿਉਂਕਿ ਮੈਂ ਇਹ ਸੀਡ ਵੀਰੇ ਪਰਚੇਜ਼ ਨਹੀਂ ਕੀਤਾ ਆਪਾਂ ਦੁਕਾਨਾਂ ਤੋਂ, ਆਪਾਂ ਜਿੱਦਾਂ ਕਹਿੰਦੇ ਰਿਸ਼ਤੇਦਾਰੀ ਚੋਂ ਲਿਆ ਕੇ ਬੀਜ ਲਾਇਆ ਇਹ ਆਪਣੇ ਵੀਰੇ ਹੁਣਾਂ ਕੋਲੋਂ। ਉਹਨਾਂ ਦੀ ਕਿਸਾਨ ਵੀਰੋ ਪਿਛਲੇ ਸਾਲ ਅਠਾਈ ਕੁਆਂਟਲ ਦੀ ਐਵਰੇਜ ਆਈ ਸੀ ਅੱਠ ਸੌ ਛੱਬੀ ਦੀ, ਤਿੰਨ ਕਿੱਲੇ ਲਾਏ ਹੋਏ ਸੀ ਉਹਨਾਂ ਦੇ, ਤੇ ਬਹੁਤ ਜ਼ਿਆਦਾ ਵਧੀਆ ਝਾੜ ਦਿੱਤਾ ਇਹਨੇ। ਦਾਣੇ ਕਿਸਾਨ ਵੀਰੋ ਦਾ ਇੰਨਾ ਮੋਟਾ ਗਾ ਯਾਰ, ਵਧੀਆ ਮਤਲਬ ਕਿ ਜਿੱਦਾਂ ਕਹਦੇ ਆਮ ਕਣਕਾਂ ਨਾਲੋਂ ਤਾਂ ਇਹਦਾ ਦਾਣੀ ਬਹੁਤ ਜ਼ਿਆਦਾ ਮੋਟਾ। ਬਾਕੀ ਕਿਸਾਨ ਵੀਰੋ ਦੇਖਦੇ ਆ ਵੀ ਹੁਣ ਇਹਤੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰੀਏ ਜਾਂ ਨਾ ਕਰੀਏ, ਉਹ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਦੇਖਾਂਗੇ। ਹੋਰ ਕੋਈ ਆਪਾਂ ਨੇ ਇਸ ਵਾਰ ਇੰਨਾ ਜ਼ਿਆਦਾ ਕਣਕ ਤੇ ਖਰਚਾ ਨਹੀਂ ਕਰਿਆ, ਤਿੰਨ ਰੇਹ ਲਾਏ ਨੇ, ਵਧੀਆ ਕਣਕ ਖੜੀ ਹੈ। ਉਮੀਦ ਆ ਕਿਸਾਨ ਵੀਰੋ ਇਹ ਕਣਕ ਤੁਹਾਨੂੰ ਆਪਣਾ ਖੇਤ ਆ ਜਿਹੜਾ ਵਧੀਆ ਲੱਗੀ ਹੋਵੇਗਾ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ, ਵਧੀਆ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।